ਹਾਏ, ਮੇਰੇ ਭਰਾ ਨੂੰ ਇਹਨਾਂ ਨੇ ਹਾਏ ਬੰਨ ਬਣਾ ਦਿੱਤੀ। ਹਾਏ ਹਾਏ ਹਾਏ, ਮੇਰੇ ਭਰਾ ਨੂੰ ਕੂੜਾ ਮੈਂ ਤਾ। ਓਏ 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 ਓਏ, ਮੇਰੇ ਭਰਾ ਨੂੰ ਕੀ ਕਰਤਾ? ਓਏ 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 ਹਾਏ ਹਾਏ, ਮੇਰਾ ਭਰਾ ਕਿਤਨਾ ਮਾੜਾ ਨਹੀਂ ਕਰਦਾ ਸੀ। ਹਾਏ, ਮੇਰਾ ਭਰਾ ਕਿਤੇ ਕਿਤਨਾ ਮਾੜਾ ਨਹੀਂ ਕਰਦਾ ਸੀ। ਓਏ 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 ਓਏ
ਅੱਛਾ।
ਜਲੰਧਰ ਵਿਖੇ ਇੱਕ ਚਰਚ ਦੇ ਵਿੱਚ ਹੋਏ ਹਮਲੇ ਦੇ ਦੌਰਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਪਾਸਟਰ ਦਾ Ludhiana ਦੇ ਸੀਐਮਸੀ ਹਸਪਤਾਲ ਦੇ ਵਿੱਚ ਇਲਾਜ ਦੌਰਾਨ ਦੇਹਾਂਤ ਹੋ ਗਿਆ, ਜਿਸ ਤੋਂ ਬਾਅਦ ਉਸ ਦੇ ਸਰੀਰ ਦਾ ਸਿਵਲ ਹਸਪਤਾਲ ਵਿਖੇ ਹੀ ਪੋਸਟਮਾਰਟਮ ਕਰਵਾਇਆ ਗਿਆ। ਇਸ ਮੌਕੇ ਤੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੋ ਗਿਆ, ਜਿਨ੍ਹਾਂ ਇਸ ਮਾਮਲੇ ਦੇ ਵਿੱਚ ਪੁਲਿਸ ਦੀ ਕਾਰਵਾਈ ਅਤੇ ਲੋਕਾਂ ਦੀ ਚੁੱਪੀ ਤੇ ਵੱਡੇ ਸਵਾਲ ਖੜੇ ਕੀਤੇ ਨੇ। ਪੀੜਤ ਪਰਿਵਾਰ ਅਤੇ ਹੋਰਨਾਂ ਲੋਕਾਂ ਦਾ ਕਹਿਣਾ ਸੀ ਕਿ 24 ਜਨਵਰੀ ਨੂੰ ਜਲੰਧਰ ਦੀ ਇੱਕ ਚਰਚ ਦੇ ਵਿੱਚ ਪਾਸਟਰ ਤੇ ਜਾਨਲੇਵਾ ਹਮਲਾ ਹੋਇਆ ਸੀ, ਜਿਸ ਮਾਮਲੇ ਦੇ ਵਿੱਚ ਹਾਲੇ ਤੱਕ ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲ ਸਕਿਆ। ਇੱਥੋਂ ਤੱਕ ਕਿ ਕਈ ਲੋਕਾਂ ਦੀ ਮੌਜੂਦਗੀ ਦੇ ਵਿੱਚ ਹਮਲਾ ਹੋਣ ਦੇ ਬਾਵਜੂਦ ਵੀ ਕੋਈ ਵੀ ਇਸ ਮਾਮਲੇ ਨੂੰ ਲੈ ਕੇ ਬੋਲਣ ਦੇ ਲਈ ਤਿਆਰ ਨਹੀਂ ਹੈ। ਉਹਨਾਂ ਦਾਅਵਾ ਕੀਤਾ ਹੈ ਕਿ ਮ੍ਰਿਤਕ ਪਾਸਟਰ ਦੀ ਕਿਸੇ ਦੇ ਨਾਲ ਵੀ ਕੋਈ ਦੁਸ਼ਮਣੀ ਨਹੀਂ ਸੀ। ਦੂਜੇ ਪਾਸੇ ਲਾਸ਼ ਦਾ ਪੋਸਟਮਾਰਟਮ ਕਰਵਾਉਣ ਦੇ ਲਈ ਪਹੁੰਚੀ ਜਲੰਧਰ ਪੁਲਿਸ ਨੇ ਦੱਸਿਆ ਕਿ ਸਬੰਧ ਦੇ ਵਿੱਚ 4 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਪਾਸਟਰ ਦੀ ਮੌਤ ਹੋਣ ਤੋਂ ਬਾਅਦ ਹੁਣ ਕੇਸ ਦੇ ਵਿੱਚ ਧਾਰਾ 302 ਦਾ ਵਾਧਾ ਕਰ ਦਿੱਤਾ ਗਿਆ ਹੈ ਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਵੀਰੇ, ਇਹ ਮਾਮਲਾ ਉਹੀ ਹੈ ਜਿਹੜਾ ਜਲੰਧਰ ਆਪਣੇ ਅਟੈਕ ਹੋਇਆ ਸੀਗਾ ਚਰਚ ਦੇ ਉੱਤੇ। ਬਹੁਤ ਸਾਰੇ ਬੰਦਿਆਂ ਨੇ ਆ ਕੇ ਚਰਚ ਤੇ ਅਟੈਕ ਕੀਤਾ ਸੀ।
ਕਿਹੜੀ ਚਰਚ ਤੇ ਜੀ?
ਚਰਚ ਦਾ ਨਾਮ ਕੀ?
ਚਰਚਾ ਸੰਤ ਫੈਰਿਸ।
ਸੰਤ ਫੈਰਿਸ ਚਰਚ ਤੇ, ਹਾਂ, ਉਹਦੇ ਤੇ ਕੀਤਾ ਸੀਗਾ। ਉਹਦੇ 'ਚ ਕਾਫੀ ਇਹ ਮਤਲਬ ਬੰਦਿਆਂ ਨੇ ਆ ਕੇ ਜਦੋਂ ਅਟੈਕ ਕੀਤਾ ਸੀਗਾ, ਕਾਫੀ ਬੰਦਿਆਂ ਦੇ ਸੱਟਾਂ ਵੱਜੀਆਂ ਸੀ ਤੇ ਇੱਕ ਪਾਸਟਰ ਸੀਗੇ ਸਾਡੇ ਜਿਹੜੇ ਲੰਬੀ ਪਿੰਡ ਤੋਂ ਸੀਗੇ, ਉਹਨਾਂ ਦੇ ਵੀ ਬਹੁਤ ਸੱਟਾਂ ਵੱਜੀਆਂ ਸੀ। ਅੱਜ ਉਹਨਾਂ ਦੀ ਡੈਥ ਹੋ ਗਈ।
ਤੇ ਕਿੰਨੀ ਤਰੀਕ ਨੂੰ ਜਿਹੜਾ ਇਹ ਹੋਇਆ ਸੀ ਅਟੈਕ?
ਮੈਨੂੰ ਉਸ ਦਾ ਇਹ ਹੋ ਗਏ ਕਾਫੀ ਮਹੀਨਾ ਹੀ ਹੋ ਗਿਆ, ਮਹੀਨਾ ਹੀ ਹੋ ਗਿਆ ਇਸ ਗੱਲ ਨੂੰ।
ਇਹ ਪੂਰੇ ਮਹੀਨਾ ਡੇਢ ਮਹੀਨਾ ਹੋ ਗਿਆ। ਤੇ ਪਹਿਲਾਂ ਹਾਂ
ਤੇ ਮਹੀਨਾ ਹੋਣ ਤੋਂ ਬਾਅਦ ਇਹ ਪਹਿਲਾਂ ਜਲੰਧਰ ਉੱਥੇ ਸੀਗੇ ਦਾਖਲ, ਅੱਜ ਸੀਐਮਸੀ ਰਾਤ ਲੈ ਕੇ ਆਂਦੇ ਆ, ਪਤਾ ਨਹੀਂ ਦੋ ਕੁ ਦਿਨ ਹੋ ਗਏ ਸੀ ਉੱਥੇ ਸੀਗੇ ਤੇ ਅੱਜ ਉਹਨਾਂ ਦੀ ਡੈਥ ਹੋ ਗਈ।
ਹਾਂਜੀ, ਇਹਨਾਂ ਨੇ
ਇਹ ਕੀ ਨਾਮ ਕੀ ਸੀਗਾ ਇਹਨਾਂ ਦਾ ਜਿਨ੍ਹਾਂ ਦੀ ਡੈਥ ਹੋਈ ਹੈ?
ਪਾਸਟਰ ਜੀ ਦਾ ਨਾਮ ਦੱਸੋ।
ਪਾਸਟਰ ਭਗਵਾਨ ਸਿੰਘ ਜੀ।
ਭਗਵਾਨ ਸਿੰਘ।
ਹਾਂਜੀ।
ਹਾਂਜੀ।
ਤੇ ਨਹੀਂ, ਕਿਸ ਗੱਲ ਨੂੰ ਲੈ ਕੇ ਅਟੈਕ ਹੋਇਆ ਸੀਗਾ ਇਹਦੇ ਬਾਰੇ ਜਾਣ?
ਦਰਅਸਲ ਇਹਨਾਂ ਨੇ ਸੰਤ ਫੈਰ ਜੀ ਨੇ ਬੁਲਾਇਆ ਸੀਗਾ ਸੇਵਾ ਵਾਸਤੇ, ਕੋਈ ਨਵੀਂ ਜਗ੍ਹਾ ਲਈ ਸੀ।
ਅੱਛਾ ਜੀ। ਅੱਛਾ ਜੀ।
ਸੰਤ ਫੈਰ ਜੀ ਨੇ ਬੁਲਾਇਆ ਸੀ ਕਿ ਤੁਸੀਂ ਸੇਵਾ ਲਈ ਕੋਈ ਬੰਦੇ ਭੇਜੋ, ਤੇ ਉੱਥੇ ਸਾਡੇ ਦੋ ਪਾਸਟਰ ਸੀ ਜੋ ਸੰਤਾਂ ਕੋਲੇ ਆਉਂਦੇ ਸੀਗੇ।
ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਨੇ ਦੂਜਾ ਉਹਨਾਂ ਸੁਖਦੇਵ ਸਿੰਘ ਆ, ਉਹਨਾਂ ਨੇ ਨਾ ਕਰਤੀ ਸੀ ਤੇ ਇਹ ਚਲੇ ਆਏ ਸੀ। ਇਹਨਾਂ ਨੇ ਆਪਦੇ ਨਾਲ ਦੋ ਪਾਸਟਰਾਂ ਨੂੰ ਕਿਹਾ ਸੀ, ਇੱਕ ਡੱਬ ਵਾਲੀ ਵਾਲੇ ਨੇ ਵੀ ਨਾ ਕਰਤੀ ਸੀ ਤੇ ਉਹ ਕਹਿੰਦੇ ਮੈਂ ਨਹੀਂ ਜਾਂਦਾ।
ਅੱਛਾ ਜੀ।
ਇਹਨਾਂ ਨੇ ਉਸ ਦਿਨ ਇਕੱਲੇ ਚਲੇ ਗਏ। ਇਹਨਾਂ ਨੇ ਦੋ ਬਜ਼ੁਰਗ ਲੈ ਕੇ ਗਏ ਸੀ ਆਪਦੇ ਨਾਲ, ਇੱਕ ਪਿੰਡ ਚੰਨੂ ਤੋਂ ਸੀ, ਇੱਕ ਪਿੰਡ ਕੱਖਾਂ ਵਾਲੀ ਤੋਂ।
ਠੀਕ ਹੈ ਜੀ।
ਤੇ ਜਦੋਂ ਇਹ ਗਏ, ਸ਼ਾਮ ਪੈ ਗਈ ਸੀ। ਜਦੋਂ ਸ਼ਾਮ ਪੈ ਗਈ, ਇਸ ਤਰ੍ਹਾਂ ਛੋਟੀਆਂ ਕੰਧਾਂ ਨੇ, ਛੋਟੀਆਂ ਕੋਈ ਕੰਧਾਂ, ਨਵੀਂ ਜਗ੍ਹਾ ਲਈ ਤੇ ਹਜੇ ਕੰਧ ਖੜੀ ਹੋਈ ਹੈ।
ਹਾਂਜੀ।
ਤੇ ਉਹ ਜਗ੍ਹਾ 'ਤੇ ਉਹ ਆ ਕੇ, ਠੰਡ ਦਾ ਮੌਸਮ ਸੀਗਾ, ਪਿਛਲੇ ਇੱਕ ਮਹੀਨੇ ਪਿੱਛੇ ਦੀ ਗੱਲ ਹੈ ਜੀ, ਤੇ ਉਹ ਆ ਕੇ ਅੱਗ ਸੇਕਣ ਲੱਗ ਗਏ ਸੀ। ਪਿੱਛੋਂ ਦੀ ਆ ਕੇ ਬੰਦਿਆਂ ਨੇ, ਕੋਈ 35 ਬੰਦੇ ਆ, 40 ਨੇ, ਇਹਦੇ ਬਾਰੇ ਸਾਨੂੰ ਕੁਛ ਨਹੀਂ ਪਤਾ। ਅਦਰਵਾਈਜ਼ 35 ਪਾਸਟਰ ਅੰਦਰ ਵੀ ਸੀ, ਇਕੱਲੇ ਸਾਡੇ ਪਾਸਟਰ ਦੇ ਹੀ ਸੱਟਾਂ ਕਿਉਂ ਵੱਜੀਆਂ, ਸਾਡਾ ਇਹ ਸਵਾਲ ਸੀਗਾ। ਤੇ ਉਹਨਾਂ ਨੇ ਜਦੋਂ ਸੱਟਾਂ ਵੱਜਣ ਤੋਂ ਬਾਅਦ ਇਹਨਾਂ ਨੇ ਦੇਖਭਾਲ ਕੀਤੀ ਹੈ ਕਿ ਨਹੀਂ, ਇਹਦੇ ਬਾਰੇ ਸਾਨੂੰ ਕੁਛ ਨਹੀਂ ਪਤਾ ਸੀ। ਇਹ ਰੋਮਾਣਾ ਹਸਪਤਾਲ ਦੇ ਵਿੱਚ ਰਹੇ ਆ। ਰੋਮਾਣਾ ਹਸਪਤਾਲ ਵਿੱਚ ਇਹ ਜਦੋਂ ਟ੍ਰੀਟਮੈਂਟ ਕੀਤਾ, ਉੱਥੇ ਵੀ ਇਹਨਾਂ ਉੱਥੇ ਕੋਈ ਵੀ ਅਟੈਕ ਬਾਰੇ ਜਾਂ ਕੋਈ News ਪੇਪਰ ਬਾਰੇ ਇੱਕ ਮਹੀਨਾ ਕੋਈ News ਪੇਪਰ ਬਾਰੇ, ਚੈਨਲ ਬਾਰੇ ਕਿਸੇ ਨੇ ਨਹੀਂ ਦਿਖਾਇਆ ਕਿ
ਸਰਕਾਰ ਦਾ ਕੋਈ ਬਿਆਨ ਨਹੀਂ ਆਇਆ ਉਸ ਅਟੈਕ ਨੂੰ ਲੈ ਕੇ, ਕੋਈ ਵੀ ਸਰਕਾਰ ਦਾ। ਹਾਂ,
ਅੱਛਾ ਜੀ।
ਕਿਸ ਕਾਰਨ ਅਟੈਕ ਹੋਇਆ ਉੱਥੇ।
ਮੌਕੇ ਤੇ ਕੋਈ ਵੀਡੀਓ ਹੈਗੀ?
ਮੌਕੇ ਤੇ ਕੋਈ ਵੀਡੀਓ ਨਹੀਂ ਬਣਾਈ, ਬਸ ਸੱਟਾਂ ਦੀ ਵੀਡੀਓ ਨੇ, ਸਾਡੇ ਪਾਸਟਰ ਦੀ ਸੱਟਾਂ ਦੀ ਵੀਡੀਓ ਨੇ ਬਸ ਸਿਰਫ।
ਵੀਡੀਓ ਹਸਪੀਟਲ ਦੀ ਵੀਡੀਓ ਹੈਗੀ ਹੈ।
ਉੱਥੇ ਕਿਸੇ ਨੇ ਕੋਈ ਗੱਲ ਹੀ ਨਹੀਂ, ਦਬਾ ਦਬਾ ਕੇ ਰੱਖਿਆ ਸਗਾਂ ਦੀ। ਇੱਥੇ ਵੀ ਆਉਂਦੇ ਦਬਾ ਕੇ ਰੱਖਿਆ ਕਿ ਜੇ ਨਹੀਂ ਹੁੰਦਾ ਕਿ ਮੰਨ ਕੇ ਚਲੋ ਟ੍ਰੀਟਮੈਂਟ ਕਰਾਉਣਾ ਜਾਂ ਕੋਈ ਇਲਾਜ ਕਰਾਉਣਾ, ਸਾਨੂੰ ਪਤਾ ਹੁੰਦਾ ਤੇ ਅਸੀਂ ਸੰਤਾਂ ਨੇ ਐਂ ਕਹਿ ਰੱਖਿਆ ਸੀ, ਅਸੀਂ ਇਲਾਜ ਕਰਾਈ ਜਾਂਦੇ ਹਾਂ।
ਅੱਛਾ ਜੀ।
ਸਾਨੂੰ ਕੋਈ ਕਹਿੰਦਾ 4 ਲੱਖ ਰੁਪਈਆ ਲਾਤਾ, ਕੋਈ ਕਹਿੰਦਾ 7 ਲੱਖ ਰੁਪਈਆ। ਜਦੋਂ ਇੱਥੇ ਆ ਕੇ ਮੈਂ ਖੁਦ ਕੰਡੀਸ਼ਨ ਦੇਖੀ, ਮੈਂ ਇੱਕ ਬਿੱਲ ਪਿੱਛੇ 4 ਦਿਨ ਪਹਿਲਾਂ ਮੈਂ ਇੱਥੇ ਆ ਕੇ ਗਿਆ CMC ਲੁਧਿਆਣੇ ਦੇ ਵਿੱਚ, ਤੇ ਇਹਨਾਂ ਦਾ ਕੋਈ ਬੰਦਾ ਨਹੀਂ ਸੀ ਉੱਥੇ, ਅਦਰਵਾਈਜ਼ ਕੋਈ ਪੁੱਛ ਨਹੀਂ।
ਅੱਛਾ ਜੀ।
2500 2600 ਉਹਨੇ ਅੰਡਰ ਪਾਸਟਰ ਨੇ,
ਵੀਰੇ, ਵੀਡੀਓ ਬੰਦ ਕਰੋ
ਅੰਡਰ ਪਾਸਟਰ ਨੇ, ਫਿਰ ਵੀ ਉਹ ਦੇਖਭਾਲ ਨਹੀਂ ਕੀਤੀ ਇਹਨਾਂ ਦੀ।
ਵੀਰੇ। ਤੇ ਵੀਰੇ, ਇਹਨਾਂ ਨੂੰ 1 ਮਹੀਨੇ ਪਹਿਲਾਂ ਇਹਨਾਂ ਤੇ ਅਟੈਕ ਹੋਇਆ ਸੀਗਾ ਤੇ ਲੁਧਿਆਣੇ ਹਸਪੀਟਲ ਇਹਨਾਂ ਨੂੰ ਕਦੋਂ ਲੈ ਕੇ ਆਇਆ ਗਿਆ?
ਹਾਂਜੀ,
2-3 ਦਿਨ ਹੀ ਹੋਏ।
2-3 ਦਿਨ ਹੀ ਹੋ ਗਏ।
ਅੱਛਾ ਜੀ। ਕੀ ਇਹਨਾਂ ਨੂੰ ਕੀ ਪ੍ਰੋਬਲਮ ਆਈ ਸੀ? ਕਿੱਥੇ ਕਿੱਥੇ ਸੱਟਾਂ ਲੱਗੀਆਂ ਸੀ?
ਇਹਨਾਂ ਸਿਰ ਤੇ ਸੱਟ ਵੱਜੀ ਹੈ, ਗੁੱਜੀ ਸੱਟ ਮਾਰੀ ਹੋਈ ਹੈ।
ਸਿਰ ਤੇ ਸੀ।
ਅੱਛਾ ਜੀ। ਤੇ ਕੀ ਹਥਿਆਰਾਂ ਨਾਲ, ਕਿਹੜੇ ਹਥਿਆਰਾਂ ਨਾਲ ਮਾਰਿਆ ਗਿਆ?
ਹਾਂਜੀ,
ਹਥਿਆਰ ਹੁਣ ਅਸੀਂ ਕੋਲੇ ਸੀਗੇ ਹਥਿਆਰ ਤਾਂ ਕਈ ਤਰ੍ਹਾਂ ਦੇ, ਤਲਵਾਰਾਂ ਹੋ ਸਕਦੀਆਂ, ਰਾੜ ਮਾਰ ਸਕਦੇ ਆ, ਕਿਸ ਤਰ੍ਹਾਂ ਦੇ ਹੋਣੇ ਆ, ਕਿਹੜਾ ਤਰ੍ਹਾਂ ਦੇ ਪ੍ਰਕਾਰ ਦੇ ਬੰਦੇ ਹੋਣੇ ਆ, ਕਿਸੇ ਨੇ ਕਿਹੜੇ ਨਸ਼ੀਲੀ ਪਦਾਰਥ ਕਰਕੇ
ਅੱਛਾ ਜੀ।
ਤਿੰਨ ਚਾਰ ਉਹਨਾਂ ਚੋਂ ਹੈਗੇ ਵੀ ਹੈ।
ਜਾਨਵਰ ਵਾਂਗੂ ਮਾਰਿਆ, ਜਮਾਂ ਅੱਧੋ ਪਾਰ ਕਰਤੀ।
ਤੇ ਉਹਨਾਂ ਨੂੰ ਕਿਸੇ ਨੂੰ ਜਾਣਦੇ ਹੋ ਜਿਨ੍ਹਾਂ ਨੇ ਅਟੈਕ ਕੀਤਾ ਸੀ ਤੁਸੀਂ?
ਅਸੀਂ ਉਹਨਾਂ ਨੂੰ ਕਿਸੇ ਨੂੰ ਨਹੀਂ ਜਾਣਦੇ, ਅਸੀਂ ਉਹ ਪਾਸਟਰ ਹੀ ਜਾਣਦੇ ਆ, ਅਦਰਵਾਈਜ਼ ਇਹ ਜਾਣਦੇ ਆ।
ਉਹ ਪਾਸਟਰ ਜੀ ਜਾਣਦੇ ਆ ਜਿਹੜੇ ਦੂਜੇ ਨੇ।
ਸਾਡੇ ਤੋਂ ਘੱਟੋ ਘੱਟ 200 ਕਿਲੋਮੀਟਰ ਤਾਂ ਪਿੰਡ ਤੋਂ ਅਸੀਂ ਰਹਿਣ ਵਾਲੇ, ਸਾਨੂੰ ਕੀ ਪਤਾ। ਅਸੀਂ ਤਾਂ ਉਹਨਾਂ ਦੇ ਖੁਦ ਸੇਵਕ ਹਾਂ, ਅਸੀਂ ਆਪਦੇ ਦਾਸ ਦੇ, ਸਾਡੇ ਉਹ ਦਾਸ ਸੀਗੇ।
ਜੀ। ਹਮਲਾ ਹੋਇਆ ਸੀ ਤੇ
ਇਹ ਵੀਰੇ ਜੀ, ਪਹਿਲਾ ਮਾਮਲਾ ਜਿਹੜਾ ਇਹਨਾਂ ਦਾ ਕੋਈ ਰੰਜਿਸ਼ ਕਾਰਨ ਇਹਨਾਂ ਤੇ ਹਮਲਾ ਹੋਇਆ ਸੀਗਾ।
ਪਿਛਲੇ ਮਹੀਨੇ 24 ਤਰੀਕ ਨੂੰ ਉਹ ਪਰਚਾ ਦਰਜ ਸੀਗਾ 307 'ਚ, ਜਿਹੜੇ ਦੋਸ਼ੀ ਗ੍ਰਿਫਤਾਰ ਆ।
ਜੀ। ਅੱਛਾ ਜੀ।
ਇਹ ਹੁਣ ਇਹਨਾਂ ਦੇ 4 ਦੋਸ਼ੀ ਗ੍ਰਿਫਤਾਰ ਆ।
ਕਿੰਨੇ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ? ਚਾਰ ਦੋਸ਼ੀ, ਲੇਕਿਨ ਪਰਿਵਾਰਕ ਮੈਂਬਰਾਂ ਵੱਲੋਂ ਦੋਸ਼ ਲਗਾਏ ਜਾ ਰਹੇ ਵੀ ਸਾਨੂੰ ਕਿਸੇ ਵੀ ਦੋਸ਼ੀ ਬਾਰੇ ਨਹੀਂ ਦੱਸਿਆ ਵੀ ਕੋਈ ਅਰੈਸਟ ਕੀਤਾ ਤੇ ਨਾ ਹੀ ਕੋਈ ਜਿਹੜਾ।
ਹਾਂਜੀ। ਨਹੀਂ, ਸਾਡੇ ਰਿਕਾਰਡ 'ਤੇ ਜਾ ਕੇ ਦੇਖ ਲੈਣ, ਅਸੀਂ ਤਾਂ ਸਾਰਿਆਂ ਨੂੰ ਦੱਸ ਰਹੇ ਹਾਂ ਵੀ ਜਿਹੜੇ ਗ੍ਰਿਫਤਾਰ ਆ।
ਅੱਛਾ ਜੀ। ਤੇ ਸਰ, ਅੱਜ ਜਿਹੜੀ ਡੈਥ ਹੋ ਗਈ ਉਹਨਾਂ ਦੇ ਪਾਸਟਰ ਜੀ ਦੀ?
ਇਹ ਸੀਐਮਸੀ ਦਾਖਲ ਸੀਗੇ, ਇੱਥੇ ਇਲਾਜ ਦੌਰਾਨ ਇਹਨਾਂ ਦੀ ਜਿਹੜੀ ਆ ਮੌਤ ਹੋ ਗਈ ਸੀਗੀ। ਅੱਜ ਇਹਨਾਂ ਦਾ ਪੋਸਟਮਾਰਟਮ ਜਿਹੜਾ ਕਰਾ ਕੇ ਤਾਂ ਲਾਸ਼ ਜਿਹੜੀ ਹਵਾਲੇ ਵਾਰਸਾਂ ਕਰ ਦਿੱਤੀ ਹੈ।
ਅੱਛਾ ਜੀ। ਅੱਛਾ ਜੀ।
ਬਾਕੀ ਜਿਹੜੀ ਅਗਲੀ ਕਾਰਵਾਈ ਹੈ, ਤਫਤੀਸ਼ ਜਿਹੜੀ ਅਮਲ ਚ ਲਿਆਵਾਂਗੇ।